ਇਸ ਵੇਲੇ ਇੱਕ ਬੜੀ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਅਸੀਂ ਇਹ ਖਬਰ ਤੁਹਾਡੇ ਨਾਲ ਸ਼ੇਅਰ ਕਰਕੇ ਆਪਣੀ ਜ਼ਿੰਮੇਵਾਰੀ ਤਾਂ ਪੂਰੀ ਕਰ ਰਹੇ ਹਾਂ। ਹੁਣ ਦਰਸ਼ਕੋ, ਜਿਹੜੇ ਤੁਸੀਂ ਇਹ ਵੀਡੀਓ ਨੂੰ ਦੇਖ ਰਹੇ ਹੋ ਤਾਂ ਜ਼ਿੰਮੇਵਾਰੀ ਤੁਹਾਡੀ ਹੈ, ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਕਿਉਂਕਿ ਜੇਕਰ ਤੁਸੀਂ ਇਸ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰਦੇ ਹੋ ਤਾਂ ਹੋ ਸਕਦਾ ਹੈ ਇਹ ਵੀਡੀਓ ਸਰਕਾਰਾਂ ਤੱਕ ਵੀ ਪਹੁੰਚੇ, ਭਗਵੰਤ ਮਾਨ ਤੱਕ ਪਹੁੰਚੇ ਜਾਂ ਫਿਰ ਕੇਂਦਰ ਸਰਕਾਰ ਤੱਕ ਪਹੁੰਚੇ। ਤੇ ਤੁਹਾਡੇ ਵੱਲੋਂ ਜੇਕਰ ਇਹ ਵੀਡੀਓ ਨੂੰ ਸ਼ੇਅਰ ਕੀਤਾ ਜਾਂਦਾ, ਸਰਕਾਰ ਤੱਕ ਪਹੁੰਚਦੀ ਹੈ, ਤਾਂ ਹੋ ਸਕਦਾ ਆਪਣਾ ਇੱਕ ਪੰਜਾਬੀ ਨੌਜਵਾਨ ਬਚ ਜਾਵੇ, ਕਿਉਂਕਿ ਉਹ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧ ਰੱਖਦਾ ਹੈ, ਮਜ਼ਦੂਰੀ ਕਰਨ ਦੇ ਲਈ ਵਿਦੇਸ਼ ਗਿਆ ਸੀ, russia ਗਿਆ ਸੀ, ਪਰ ਕਿਸੇ ਗਲਤਫਹਿਮੀ ਕਾਰਨ ਰਸ਼ੀਅਨ ਪੁਲਿਸ ਉਸ ਨੌਜਵਾਨ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਹੁਣ ਉਸ ਦੀ ਜੋ ਜਾਨ ਹੈ ਉਹ ਅਟਕੀ ਹੋਈ ਹੈ। ਪਰਿਵਾਰ ਵੀ ਦੁਹਾਈ ਲਹਾ ਰਿਹਾ ਕਿ ਕਿਸੇ ਤਰੀਕੇ ਨਾਲ ਸਾਡਾ ਬੱਚਾ ਸਾਨੂੰ ਵਾਪਸ ਲਿਆ ਦਿਓ।
ਪਾਲੇ ਟੁੱਟ ਗਏ, ਅਸੀਂ ਡਰਦੇ ਚਲ ਗਏ ਤੇ ਚੋਣ ਲੱਗ ਪਿਆ ਕੋਠਾ। ਆ ਪਾਲੇ ਟੁੱਟ ਗਏ, ਅਸੀਂ ਡਰਦੇ ਚਲ ਗਏ ਤੇ ਚੋਣ ਲੱਗ ਪਿਆ ਕੋਠਾ। ਅਸੀਂ ਤੇ ਗੁਜ਼ਾਰਾ ਨਹੀਂ ਕਰਦੇ ਭਰਾਵਾ, ਕਿਸੇ ਪਾਸੋਂ ਮਦਦ ਹੋ ਜੇ ਸਾਡੀ, ਸਾਡਾ ਮੁੰਡਾ ਅਜੇ ਬਸ। ਤੁਹਾਨੂੰ ਸੀਣ ਹੀ ਡਿਆ ਹੁਣ, ਮੇਰੀ ਲੜਕੀ ਵਿਆਹੁਣ ਵਾਲੀ ਆ। ਮੈਂ ਤੇ ਉਹ ਸਰਕਾਰ ਅਗਾੜੀ ਇਹੋ ਮੰਗ ਕਰਦਾ, ਮੇਰਾ ਪੁੱਤ ਵਾਪਸ ਆ ਜੇ, ਮੈਨੂੰ ਕੁਝ ਨਹੀਂ ਚਾਹੀਦਾ ਕਿਸੇ ਕੋਲ।
ਤੁਹਾਨੂੰ ਅਸੀਂ ਮਾਪੇ ਕਿਵੇਂ ਰੋਂਦੇ ਬਿਲਕਦੇ ਹੋਏ ਨੇ ਉਹ ਵੀ ਤੁਹਾਨੂੰ ਦਿਖਾਵਾਂਗੇ, ਕੀ ਕੁਝ ਦੁਹਾਈ ਲਗਾ ਰਹੇ ਨੇ, ਵਾਹਿਗੁਰੂ ਅੱਗੇ ਅਰਦਾਸ ਕਰ ਰਹੇ ਨੇ, ਪਰਮਾਤਮਾ ਅੱਗੇ ਅਰਦਾਸ ਕਰ ਰਹੇ ਨੇ, ਸਰਕਾਰਾਂ ਅੱਗੇ ਹੱਥ ਅੱਡ ਰਹੇ ਨੇ, ਉਹ ਵੀ ਸੁਣਾਵਾਂਗੇ। ਲੇਕਿਨ ਉਦੋਂ ਪਹਿਲਾਂ ਤੁਹਾਨੂੰ ਇਹ ਅਸੀਂ ਘਰ ਦੀਆਂ ਤਸਵੀਰਾਂ ਦਿਖਾਣੀਆਂ ਬੜੀਆਂ ਜ਼ਰੂਰੀ ਸੀ ਕਿ ਕਿਸ ਤਰੀਕੇ ਦੇ ਨਾਲ ਇੰਨਾ ਜ਼ਿਆਦਾ ਗਰੀਬ ਪਰਿਵਾਰ ਹੈ, ਆਪਣੇ ਗਰੀਬ ਪਰਿਵਾਰ ਦੀ ਗਰੀਬੀ ਚੱਕਣ ਦੇ ਲਈ, ਛੋਟੀ ਭੈਣ ਦਾ ਵਿਆਹ ਕਰਨ ਦੇ ਲਈ ਉਹ ਵਿਦੇਸ਼ ਮਿਹਨਤ ਕਰਨ ਦੇ ਲਈ ਗਿਆ ਸੀ। tarntaran ਦੇ ਕੋਲ bababakala ਦੇ ਅਧੀਨ ਇੱਕ ਪਿੰਡ ਪੈਂਦਾ ਮੱਲਾ। ਪਿੰਡ ਮੱਲਾ ਦਾ ਇਹ ਰਹਿਣ ਵਾਲਾ ਨੌਜਵਾਨ ਹੈ। ਘਰ ਦੀ ਜੋ ਖਸਤਾ ਹਾਲਤ ਹੈ ਉਹ ਤੁਸੀਂ ਦੇਖ ਹੀ ਲਈ ਹੈ। ਕਰੀਬ 1 ਸਾਲ ਦੇ ਕਰੀਬ ਹੋ ਗਿਆ ਉਹ ਵਿਦੇਸ਼ ਪਹਿਲਾਂ ਗਿਆ ਸੀਗਾ। 6 ਮਹੀਨੇ ਤਾਂ ਸਭ ਕੁਝ ਠੀਕ ਚੱਲਦਾ ਰਿਹਾ, ਪੈਸੇ ਵੀ ਘਰੇ ਭੇਜਦਾ ਸੀਗਾ, ਜੋ ਕਿਸੇ ਤੋਂ ਕਰਜ਼ ਚੱਕਿਆ ਸੀ ਹੌਲੀ ਹੌਲੀ ਕਰਜ਼ਾ ਵੀ ਉਤਰਨ ਲੱਗ ਗਿਆ, ਲੇਕਿਨ ਹਲੇ ਪੂਰਾ ਕਰਜ਼ਾ ਨਹੀਂ ਉਤਰਿਆ ਸੀ। ਇੱਕ ਦਿਨ ਆਪਣੇ ਦੋਸਤਾਂ ਦੇ ਨਾਲ ਜੋ ਨੌਜਵਾਨ ਹੈ ਉਹ ਮਾਲ ਦੇ ਵਿੱਚ ਜਾਂਦਾ ਹੈ। ਉੱਥੇ ਪਤਾ ਚੱਲਦਾ ਹੈ ਕਿ ਕੁਝ ਨੌਜਵਾਨ ਜਿਹੜੇ ਹੋਰ ਉਸੇ ਮੁਲਕ ਦੇ ਰਹਿਣ ਵਾਲੇ ਨੇ russia ਦੇ, ਉਸ ਤੋਂ ਪੈਸੇ ਖੋਹ ਕੇ ਭੱਜ ਜਾਂਦੇ ਨੇ। ਇਹ ਜਿਹੜਾ ਪੰਜਾਬੀ ਨੌਜਵਾਨ ਹੈ ਉਹਨਾਂ ਦਾ ਪਿੱਛਾ ਕਰ ਰਿਹਾ ਸੀ, ਅੱਗੇ ਪੁਲਿਸ ਕੋਲ ਜਾਂਦਾ ਵਾ, ਭੱਜਦਾ ਭੱਜਦਾ ਪੁਲਿਸ ਉਲਟਾ ਇਸੇ ਨੌਜਵਾਨ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਸਭ ਤੋਂ ਵੱਡੀ ਦਿੱਕਤ ਇਹ ਆਂਦੀ ਹੈ ਕਿ ਇਸ ਨੌਜਵਾਨ ਨੂੰ ਰਸ਼ੀਅਨ ਭਾਸ਼ਾ ਆਉਂਦੀ ਨਹੀਂ ਸੀ। ਇਹਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਉਸ ਨੂੰ ਰਸ਼ੀਅਨ ਭਾਸ਼ਾ ਨਹੀਂ ਆਉਂਦੀ ਸੀ, ਉਹ ਪੁਲਿਸ ਨੂੰ ਦੱਸ ਹੀ ਨਹੀਂ ਸਕਿਆ ਕਿ ਹੋਇਆ ਕੀ ਹੈ ਤੇ ਕੀ ਨਹੀਂ। ਇਸ ਕਰਕੇ ਪੁਲਿਸ ਨੇ ਉਹਨੂੰ ਹੀ ਗ੍ਰਿਫਤਾਰ ਕਰ ਲਿੱਤਾ ਗਿਆ ਤੇ ਹਲੇ ਵੀ ਉਹ ਸ਼ਾਇਦ ਪੁਲਿਸ ਦੀ ਗ੍ਰਿਫਤ ਵਿੱਚ ਹੀ ਹੈ। ਇਹ ਸਾਰੀ ਜਾਣਕਾਰੀ ਇਸ ਕਰਕੇ ਪਤਾ ਚੱਲੀ ਹੈ ਪਰਿਵਾਰ ਨੂੰ ਕਿਉਂਕਿ ਜਿਹੜਾ ਮੁੰਡਾ ਰਸ਼ੀਅਨ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਉਹਦਾ ਇੱਕ ਹੋਰ ਦੋਸਤ ਵੀ ਉਸੇ ਨੌਜਵਾਨ ਦੇ ਨਾਲ ਸੀ। ਉਸ ਨੌਜਵਾਨ ਨੂੰ ਤਾਂ ਭਾਰਤ ਡਿਪੋਰਟ ਵਾਪਸ ਕਰ ਦਿੱਤਾ ਗਿਆ, ਲੇਕਿਨ ਇਹ ਜਿਹੜਾ ਨੌਜਵਾਨ ਹੁਣ russia 'ਚ ਫਸ ਗਿਆ, ਇਸ ਨੂੰ ਪੁਲਿਸ ਨੇ ਫੜ ਲਿਆ।
ਹੁਣ ਪਰਿਵਾਰ ਕਹਿ ਰਿਹਾ ਹੈ, ਕਿਉਂਕਿ ਜਿਸ ਤਰੀਕੇ ਨਾਲ ਖਬਰਾਂ ਆ ਰਹੀਆਂ ਨੇ ਕਿ russia ਔਰ ਯੂਕਰੇਨ ਦੇ ਵਿੱਚ ਯੁੱਧ ਵੀ ਚੱਲ ਰਿਹਾ ਹੈ, ਭਾਰਤ ਦੇ ਖਾਸ ਕਰਕੇ ਜੇਕਰ ਆਪਾਂ ਕਹੀਏ ਪੰਜਾਬ ਦੇ ਕਈ ਐਸੇ ਨੌਜਵਾਨ ਨੇ, ਹਰਿਆਣੇ ਵਾਲੀ ਸਾਈਡ ਦੇ ਵੀ ਨੇ, ਕਿ ਜਿਨ੍ਹਾਂ ਨੂੰ ਧੱਕੇ ਦੇ ਨਾਲ ਜੰਗ ਦੇ ਮੈਦਾਨ 'ਚ ਉਤਾਰਿਆ ਜਾ ਰਿਹਾ ਹੈ। ਤੇ ਹੁਣ ਪਰਿਵਾਰ ਨੂੰ ਇਹ ਵੀ ਡਰ ਹੈ ਕਿ ਸਾਨੂੰ ਪਤਾ ਹੀ ਨਹੀਂ ਕੋਈ ਬੱਚਾ ਸਾਡਾ ਜੇਲ੍ਹ ਦੇ ਵਿੱਚ ਹੈ, ਪੁਲਿਸ ਦੀ ਕਸਟਡੀ ਦੇ ਵਿੱਚ ਹੈ ਜਾਂ ਫਿਰ ਉਸ ਨੂੰ ਜੰਗ ਦੇ ਮੈਦਾਨ ਦੇ ਵਿੱਚ ਭੇਜਿਆ ਗਿਆ ਹੈ। ਇਸ ਕਰਕੇ ਪਰਿਵਾਰ ਕਾਫੀ ਚਿੰਤਤ ਹੈ। ਪੜ੍ਹਿਆ ਲਿਖਿਆ ਹੈ ਨਹੀਂ ਪਰਿਵਾਰ, ਉਹਨੂੰ ਨਹੀਂ ਪਤਾ ਕਿ ਅੱਗੇ ਕੀ ਕਰਨਾ ਹੈ। ਇਹ ਤਾਂ ਸਾਡੇ ਪੱਤਰਕਾਰ ਮੌਕੇ ਦੇ ਉੱਤੇ ਪਹੁੰਚੇ, ਉਹਨਾਂ ਨੂੰ ਇਹ ਪਰਿਵਾਰ ਮਿਲਿਆ, ਉਹਨਾਂ ਦੀ ਖਬਰ ਕੀਤੀ ਤੇ ਅਸੀਂ ਤੁਹਾਨੂੰ ਪ੍ਰਮੁੱਖਤਾ ਦੇ ਨਾਲ ਦਿਖਾ ਰਹੇ ਹਾਂ। ਇਸੇ ਕਰਕੇ ਕਹਿ ਰਹੇ ਹਾਂ ਕਿ ਕੋਸ਼ਿਸ਼ ਕਰੋ ਇਸ ਖਬਰ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜੇਕਰ ਸਰਕਾਰਾਂ ਤੱਕ ਪਹੁੰਚਦੀ ਹੈ ਇਹ ਖਬਰ ਤਾਂ ਸਰਕਾਰ ਇਸ ਨੌਜਵਾਨ ਨੂੰ ਵਾਪਸ ਲਿਆਉਣ ਦੇ ਲਈ ਕੁਝ ਮਦਦ ਕਰ ਸਕੇ। ਮਾਪਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਪਿਤਾ ਦੇ ਨਾਲ ਗੱਲਬਾਤ ਕੀਤੀ ਹੈ, ਪਿਤਾ ਨੇ ਕਿਵੇਂ ਦੱਸਿਆ ਕਿ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਅਸੀਂ ਹੌਲੀ ਸੁੱਕੀ ਰੋਟੀ ਖਾ ਕੇ ਵੀ ਆਪਣੀ ਜ਼ਿੰਦਗੀ ਕੱਢ ਲਾਂਗੇ, ਪਰ ਕਿਸੇ ਤਰੀਕੇ ਨਾਲ ਸਰਕਾਰ ਸਾਡਾ ਬੱਚਾ ਸਾਨੂੰ ਵਾਪਸ ਲਿਆ ਕੇ ਦੇ ਦੇਵੇ।
ਤੁਹਾਨੂੰ ਦੇਣ ਹੀ ਦਿਆਂਗੇ ਹੁਣ। ਮੇਰੀ ਲੜਕੀ ਵਿਆਹੁਣ ਵਾਲੀ ਆ। ਮੈਂ ਤੇ ਉਹ ਸਰਕਾਰ ਅਗਾੜੀ ਇਹੋ ਮੰਗ ਕਰਦਾ, ਮੇਰਾ ਪੁੱਤ ਵਾਪਸ ਆ ਜੇ, ਮੈਨੂੰ ਕੁਝ ਨਹੀਂ ਚਾਹੀਦਾ ਕਿਸੇ ਕੋਲੋਂ। ਇਹਨੂੰ ਸਾਲ ਹੋ ਗਿਆ।
ਅੱਛਾ ਜੀ।
ਉਦੋਂ ਬਾਅਦ ਚ ਪਤਾ ਨਹੀਂ ਕੋਈ ਲੱਗਾ, 6 ਮਹੀਨੇ ਕੰਮ ਕੀਤਾ, ਉਹਨੂੰ ਬਾਅਦ ਚ ਕੋਈ ਪਤਾ ਨਹੀਂ ਲੱਗਾ ਇਹਦਾ, ਨਾ ਕੋਈ ਫੋਨ, ਨਾ ਕੋਈ ਗੱਲ, ਨਾ ਕੋਈ ਬਾਤ। ਜਾਂ ਮਤਲਬ ਪੈਸੇ ਪੂਸੇ ਖੋਹ ਲਏ ਇਹਦੇ ਕੋਲੋਂ ਤੇ ਪੁਲਿਸ ਵਾਲੇ ਨੂੰ ਭੱਜਾ ਵਾ ਤੇ ਉਹਨਾਂ ਫੜ ਕੇ ਅੰਦਰ ਕਰ ਲਿਆ ਇਹਨੂੰ। ਅਸੀਂ ਕਿਹਦੇ ਨਾਲ ਰਾਬਤਾ ਕਰੀਏ? ਸਾਨੂੰ ਅਨਪੜ੍ਹ ਬੰਦੇ ਅਸੀਂ, ਅਸੀਂ ਕਿਹਨੂੰ ਪੁੱਛੀਏ, ਕੀ ਕਰੀਏ ਅਸੀਂ? ਸਰਪੰਚ ਕਹਿੰਦੇ ਸਾਨੂੰ ਕੋਈ ਪਤਾ ਸੁਰੀ ਨਹੀਂ ਹੈਗਾ ਗੱਲਬਾਤ ਦਾ ਹੀ, ਅਸੀਂ ਕਿਹਦੇ ਨਾਲ ਕਰੀਏ?
ਤਾਂ ਜੋ ਘਰ ਦੇ ਹਾਲਾਤ ਨੇ ਉਹ ਵਾਕਈ ਬੜੇ ਦਇਨੀय ਨੇ, ਨਹੀਂ ਦੇਖੇ ਜਾਂਦੇ। ਇੰਨਾ ਜ਼ਿਆਦਾ ਅਫਸੋਸ ਹੈ ਪੂਰੇ ਇਲਾਕੇ ਦੇ ਲੋਕਾਂ ਨੂੰ। ਉਹ ਵੀ ਚਾਹੁੰਦੇ ਨੇ ਕਿ ਇਹਨਾਂ ਦਾ ਬੱਚਾ ਵਾਪਸ ਆ ਜਾਵੇ, ਤਾਂ ਕਿ ਹੋਰ ਨਹੀਂ ਕੁਝ ਤਾਂ ਇਹਨਾਂ ਦੀ ਜਿਹੜੀ ਜ਼ਿੰਦਗੀ ਹੈ ਰੋਟੀ ਰੂਟੀ ਖਾ ਕੇ ਚੱਲਦੀ ਰਹੇ, ਕਿਉਂਕਿ ਜੇਕਰ ਹੁਣ ਘਰ ਦੇ ਵਿੱਚ ਕੋਈ ਕਮਾਉਣ ਵਾਲਾ ਹੀ ਨਹੀਂ ਹੈ, ਇਹ ਜਿਹੜੇ 65-70 ਸਾਲ ਦੇ ਬਜ਼ੁਰਗ ਮਾਪੇ ਨੇ ਇਹ ਵੀ ਕਿੰਨੀ ਦੇਰ ਅੱਗੇ ਕੰਮ ਕਰ ਲੈਣਗੇ। ਹੁਣ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਕਿਤੇ ਦਿਹਾੜੀ ਟੱਪਾ ਕਰਦੇ ਨੇ, ਕਿਸੇ ਦੇ ਖੇਤ ਵਿੱਚ ਜਾ ਕੇ ਇਹ ਮਟਰ ਤੋੜਦੇ ਨੇ। ਮਟਰ ਤੋੜਨ ਦੇ ਬਦਲੇ ਇਹਨਾਂ ਨੂੰ ਦਿਹਾੜੀ ਦੇ ਰੂਪ 'ਚ 100-150 ਰੁਪਇਆ ਮਿਲ ਜਾਂਦਾ ਹੈ। 100-150 ਰੁਪਇਆ ਪਤੀ ਨੂੰ ਮਿਲ ਜਾਂਦਾ ਹੈ, 100-150 ਰੁਪਇਆ ਪਤਨੀ ਨੂੰ ਮਿਲ ਜਾਂਦਾ ਹੈ। ਤਾਂ 200-300 ਰੁਪਇਆ ਪਰ ਦਿਹਾੜੀ ਕਰਕੇ ਇਹ ਆਪਣਾ ਰੁਜ਼ਗਾਰ, ਹਾਲੇ ਤੱਕ ਇਹੀ ਇਹਨਾਂ ਦੇ ਕੋਲ ਰੁਜ਼ਗਾਰ ਦਾ ਸਾਧਨ ਹੈ। ਇਸ ਤਰੀਕੇ ਨਾਲ ਇਹ ਆਪਣਾ ਦਿਨ ਕੱਟ ਰਹੇ ਨੇ ਔਰ ਇੱਕੋ ਹੀ ਅਰਦਾਸ ਪਰਮਾਤਮਾ ਅੱਗੇ ਔਰ ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰ ਰਹੇ ਨੇ ਕਿ ਕਿਸੇ ਤਰੀਕੇ ਨਾਲ ਸਰਕਾਰ ਕੋਸ਼ਿਸ਼ ਕਰੇ ਇਹਨਾਂ ਦੇ ਬੱਚੇ ਨੂੰ ਵਾਪਸ ਲਿਆਵੇ, ਕਿਉਂਕਿ ਇਹ ਕੋਈ ਪਹਿਲਾ ਕੇਸ ਨਹੀਂ ਹੈ। ਪਹਿਲਾਂ ਵੀ ਜਦੋਂ ਸਰਕਾਰਾਂ ਨੇ ਕੋਸ਼ਿਸ਼ ਕੀਤੀ ਹੈ, ਭਾਵੇਂ ਉਹ ਕੇਂਦਰ ਦੀ ਜਿਹੜੀ ਮਰਜ਼ੀ ਸਰਕਾਰ ਹੋਵੇ, ਸੂਬੇ ਦੀ ਜਿਹੜੀ ਮਰਜ਼ੀ ਸਰਕਾਰ ਹੋਵੇ, ਹਰ ਸਰਕਾਰ ਨੇ ਵਧੀਆ ਕੋਸ਼ਿਸ਼ ਕੀਤੀ ਹੈ ਤੇ ਬੱਚੇ ਵਾਪਸ ਆਉਂਦੇ ਰਹੇ ਨੇ। ਤੇ ਹੁਣ ਵੀ ਪਰਿਵਾਰ ਚਾਹੁੰਦਾ ਹੈ ਕਿ ਇਹਨਾਂ ਦਾ ਬੱਚਾ ਵਾਪਸ ਲਿਆਂਦਾ ਜਾਵੇ। ਹੁਣ ਮਾਂ ਉਸ ਬੱਚੇ ਦੀ ਜਿਹੜਾ russia ਦੀ ਜੇਲ੍ਹ ਦੇ ਵਿੱਚ ਬੰਦ ਹੈ ਜਾਂ ਰਸ਼ੀਅਨ ਪੁਲਿਸ ਦੀ ਕਸਟਡੀ ਦੇ ਵਿੱਚ ਹੈ, ਕਿਵੇਂ ਦੁਹਾਈਆਂ ਪਾ ਰਹੀ ਹੈ ਕਿ ਕਿਸੇ ਤਰੀਕੇ ਨਾਲ ਬੱਚੇ ਨੂੰ ਵਾਪਸ ਲਿਆਂਦਾ ਜਾਵੇ, ਉਹਦਾ ਕੋਈ ਕਸੂਰ ਨਹੀਂ ਸੀ। ਸੁਣੋ ਜਰਾ ਕੀ ਕਹਿ ਰਹੀ ਹੈ।
ਇਹੋ ਆਖਿਆ ਵੀ ਉਹਨੂੰ ਫੜਿਆ ਗਿਆ ਮਾਲ ਦੇ ਵਿੱਚ ਉਹ ਪੁਲਿਸ ਵਾਲ ਨੂੰ ਭੱਜ ਕੇ ਗਿਆ, ਪੁਲਿਸ ਨੇ ਇਹਨੂੰ ਹੀ ਫੜ ਲਿਆ ਵਾ।
ਅੱਛਾ, ਮਾਲ ਦੇ ਵਿੱਚ ਉਹ ਦੱਸਿਆ ਕਿ ਕੀ ਗੱਲਬਾਤ ਹੋਈ, ਕੀ ਅਸਲ ਤੇ ਉੱਥੇ ਕੀ ਗੱਲਬਾਤ ਹੋਈ ਉਸਨੇ ਦੱਸਿਆ ਹੋਵੇ?
ਯਾਰ ਬੇਲੀ ਗਏ ਤੇ ਨਾਲ ਉਹਨਾਂ ਦੇ ਤੁਰੇ ਫਿਰਦੇ ਸੀ ਤੇ ਕੁਛ ਲੈਣ ਗਏ ਆ ਤੇ ਉਹਨਾਂ ਨੇ ਇਹ ਪੁਲਿਸ ਵਾਲ ਨੂੰ ਭੱਜਿਆ ਤੇ ਪੁਲਿਸ ਨੇ ਇਹਨੂੰ ਫੜ ਕੇ ਤੇ ਅੰਦਰ ਬੰਦ ਕਰ ਲਿਆ ਤੇ ਕੋਈ ਗੱਲਬਾਤ ਨਹੀਂ ਹੋਈ 6-7 ਮਹੀਨਿਆਂ ਤੋਂ। ਥਾਂ ਵੀ ਗਹਿਣੇ ਪਿਆ, ਕਰਜ਼ਾ ਚੁੱਕ ਕੇ ਘਲਾਇਆ, ਅੱਧੇ ਦਿੱਤੇ ਤੇ ਅੱਧੇ ਦੇਣ ਵਾਲੇ ਪੈਸੇ।
ਅੱਛਾ ਮਾਤਾ, ਜਿਹੜਾ ਇਹ ਘਰ ਆਪਾਂ ਖੜੇ ਆ, ਇਹ ਗਹਿਣੇ ਪਿਆ, ਹੁਣ ਤੁਸੀਂ ਕਿਰਾਏ ਤੇ ਰਹਿ ਰਹੇ ਹੋ?
ਹਾਂਜੀ, ਉਧਰ ਕਿਰਾਏ ਤੇ ਆਂਗੇ, ਇੱਧਰ ਇਹ ਗਹਿਣੇ ਪਿਆ ਵਾ। ਭਗਵੰਤ ਮਾਨ ਤੱਕ ਇਹੋ ਹੱਥ ਜੋੜ ਕੇ ਬੇਨਤੀ ਵੀ ਸਾਡੇ ਪੁੱਤ ਨੂੰ ਵਾਪਸ ਕਰਨ।
ਟੁੱਟ ਗਏ, ਅਸੀਂ ਡਰਦੇ ਚਲ ਗਏ ਤੇ ਚੋਣ ਲੱਗ ਪਿਆ ਕੋਠਾ। ਅਸੀਂ ਤੇ ਗੁਜ਼ਾਰਾ ਨਹੀਂ ਕਰਦੇ ਭਰਾਵਾ, ਕਿਸੇ ਪਾਸੋਂ ਮੱਤ ਹੋ ਜੇ ਸਾਡੀ, ਸਾਡਾ ਮੁੰਡਾ ਅਜੇ ਬਸ। ਤੁਹਾਨੂੰ ਸੀਣ ਹੀ ਡਿਆ ਹੁਣ, ਮੇਰੀ ਲੜਕੀ ਵਿਆਹੁਣ ਵਾਲੀ ਆ। ਮੈਂ ਤੇ ਉਹ ਸਰਕਾਰ ਖੜੀ ਉਹ ਮੰਗ ਕਰਦਾ, ਮੇਰਾ ਪੁੱਤ ਵਾਪਸ ਆ ਜੇ, ਮੈਨੂੰ ਕੁਝ ਨਹੀਂ ਚਾਹੀਦਾ ਕਿਸੇ ਕੋਲ।